ਖਿਡਾਰੀ ਹੈ। ਬਾਹਰਲੇ ਪਾਸੇ ਮੈਨੂੰ ਸਰਦਾਰ ਨਾਨਕ ਸਿੰਘ ਜੀ ਏਐਸਆਈ ਚੱਕ ਜਮਾਲਗੜ੍ਹ ਪੰਜੇ ਕੀ ਵਾਲੇ ਮਿਲੇ, ਕਹਿੰਦੇ ਵੀ ਰੁਪਿੰਦਰ ਸਿੰਘ ਉੱਨੀ ਸੌ ਸੱਤਰ ਸੰਨ ਦੇ ਵਿੱਚ ਬੜੀ ਜਿਹੜੀ ਤੂਤੀ ਬੋਲੀ ਹੈ, ਤੁਸੀਂ ਤੇ ਬੋਲਦੇ ਹੋ ਚੰਨਣ ਸਿੰਘ, ਪਰ ਦੁਨੀਆ ਚੰਨਾ ਚੰਨਾ ਘਾਂਗੇ ਵਾਲਾ ਕਹਿੰਦੀ ਰਹੀ ਹੈ। ਔਰ ਇਹਦੇ ਨਾਲ ਕਹਿੰਦਾ ਵੀ ਸੋਹਣ ਅਰਨੀ ਵਾਲੇ ਦਾ ਬੜਾ ਤਕੜਾ ਖਿਡਾਰੀ ਹੋਇਆ ਹੈ ਔਰ ਮਹਿੰਦਰ ਚੱਕ ਜਮਾਲਗੜੀਆ। ਮੇਰੇ ਵੀਰੋ, ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਵੀ ਇਹ ਕਿੰਨੇ ਤਕੜੇ ਖਿਡਾਰੀ ਹੋਏ ਨੇ। ਜਿਨ੍ਹਾਂ ਜਿਨ੍ਹਾਂ ਨੇ ਜਿਹੜੇ ਬਜ਼ੁਰਗਾਂ ਨੇ ਚੰਨੇ ਘਾਂਗੇ ਦੀ ਕਬੱਡੀ ਵੇਖੀ ਹੈ, ਸੋਹਣ ਅਰਨੀ ਵਾਲੇ ਦੀ ਕਬੱਡੀ ਵੇਖੀ ਹੈ, ਮਹਿੰਦਰ ਚੱਕ ਜਮਾਲਗੜੀਆ ਦੀ ਕਬੱਡੀ ਵੇਖੀ ਹੈ, ਉਹ ਬਜ਼ੁਰਗ ਇੱਕ ਵਾਰੀ ਹੱਥ ਖੜਾ ਕਰ ਦੇਣ ਤੇ ਬੜੀ ਮਿਹਰਬਾਨੀ ਹੋਊਗੀ। ਚਾਰ ਚੁਫੇਰੇ ਆਹ ਵੇਖੋ ਹੱਥ ਖੜੇ ਹੋ ਗਏ ਐ। ਇਹਨਾਂ ਨੇ ਖੇਡੀ ਹੋਈ ਕਬੱਡੀ ਵੇਖੀ ਹੈ ਗੁਰਵਿੰਦਰ ਤੇਰੇ ਦਾਦੇ ਦੀ। ਇਹ ਕਿੰਨੇ ਭਾਗਾਂ ਵਾਲੇ ਐ, ਇਹਨਾਂ ਨੇ ਸੋਚਿਆ ਹੀ ਨਹੀਂ ਹੋਣਾ ਯਾਰ ਵੀ ਇਹਦਾ ਪੋਤਾ ਵੀ ਐਡਾ ਤਕੜਾ ਮਹਾਰਥੀ ਹੋਊਗਾ ਕਬੱਡੀ ਦਾ। ਔਰ ਗੁਰਵਿੰਦਰ ਘਾਂਗਾ ਤੇ ਆਪਣੇ ਆਪ ਦੇ ਵਿੱਚ ਇੱਕ ਨਾਮ ਹੈ। ਔਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰੇ, ਆਪਾਂ ਜ਼ਰੂਰ ਸੋਚਾਂਗੇ ਮੇਰੇ ਵੀਰੋ, ਕੁਝ ਵਧੀਆ ਜਿਹਾ ਸੋਚ ਕੇ ਜਿਹੜਾ ਹੈ ਉਹ ਨਾਂ ਇਸ ਨੌਜਵਾਨ ਦਾ ਰੱਖਾਂਗੇ।
ਹਾਂ।
ਜੇ ਤੇ ਰਛਪਾਲ ਆਰਮੀ ਵਾਲਾ ਸਾਡਾ ਖੇਮ ਕਰਨੀਆਂ ਸੁਣਦਾ ਆਊਗਾ ਤੇ ਉਹ ਤੇ ਮੈਨੂੰ ਕਹਿਣਾ ਹੁੰਦਾ ਇਹਦਾ ਨਾਂ ਖਲੀ ਰੱਖ ਦੇ, ਕਿਉਂਕਿ ਗ੍ਰੇਟ ਖਲੀ ਵਰਗੀ ਦਿੱਖ ਹੈ ਇਸ ਨੌਜਵਾਨ ਦੀ। ਮੈਂ ਕਿਹਾ ਵੀ ਸੋਚਾਂਗੇ।
ਸਹੀ ਹੈ।
ਔਰ ਕੋਈ ਇਹਨੂੰ ਉਨਾਹਠ ਗਿਆਰਾਂ ਵੀ ਕਹਿੰਦਾ ਹੈ ਔਰ ਵੱਖੋ ਵੱਖਰੇ ਨਾਂ ਨੇ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ।
ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਸਹੀ ਹੈ ਬਾਈ, ਉਨਾਹਠ ਗਿਆਰਾਂ। ਇਧਰ ਸਾਡੇ ਵਿੱਕੀ ਕੈਨੇਡਾ ਦੇ ਫਾਦਰ ਸਾਹਿਬ ਆਏ ਆ ਅਠਾਰਾਂ ਹਜ਼ਾਰ।